ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਨ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ।
ਖਾਂਦਾ ਪਹਿਨਦਾ ਮੂਕਰ ਪਾਏ, ਤਿਸ ਨੂੰ ਜੋਹੈ ਦੂਤ ਧਰਮ ਰਾਇ। ਖਾਂਦਾ ਪਹਿਨਦਾ ਮੂਕਰ ਪਾਏ, ਤਿਸ ਨੂੰ ਜੋਹੈ ਦੂਤ ਧਰਮ ਰਾਇ। ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਕੋਟ ਜਨਮ ਭਰਮਹਿ ਬਹੁ ਜੂਨਾ। ਰਹਾਉ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਬਿਪਰੀਤ। ਜੀਉ ਪ੍ਰਾਣ ਜਿਨ ਮਨ ਤਨ ਧਾਰਿਆ, ਸੋਈ ਠਾਕੁਰ ਮਨਹੁ ਵਿਸਾਰਿਆ। ਬਦੇ ਬਿਕਾਰ ਲਿਖੇ ਬਹੁ ਕਾਗਰ, ਨਾਨਕ ਉਦਰੈ ਕਿਰਪਾ ਸੁਖ ਸਾਗਰ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟ ਤਰੈ ਹਰ ਨਾਇ। ਰਹਾਉ ਦੂਜਾ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟ ਤਰੈ ਹਰ ਨਾਇ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਾਗ ਗਉੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 195 ਤੇ ਸੁਭਾਏਮਾਨ ਹੈ। ਸਤਿਗੁਰਾਂ ਨੇ ਇਸ ਪਾਵਨ ਪਵਿੱਤਰ ਸ਼ਬਦ ਅੰਦਰ ਸਾਕਤ ਦੀ ਬਿਰਤੀ ਦਾ ਜ਼ਿਕਰ ਕੀਤਾ ਹੈ, ਜੋ ਰੱਬ ਵੱਲੋਂ ਬੇਮੁਖ ਹੈ। ਹਜ਼ੂਰ ਕਹਿੰਦੇ ਨੇ ਕਿ ਸਾਕਤ ਐਸਾ ਹੈ ਕਿ ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ। ਰਹਾਉ ਵਾਲੀਆਂ ਜਿਹੜੀਆਂ ਪੰਕਤੀਆਂ ਨੇ ਕਿ ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਕੋਟ ਜਨਮ ਭਰਮੈ ਬਹੁ ਜੂਨਾ। ਕਿ ਉਸ ਰੱਬ ਵੱਲੋਂ ਹੀ ਇਹ ਬੇਮੁਖ ਹੋ ਜਾਂਦਾ ਹੈ ਕਿ ਜਿਸ ਨੇ ਇਹ ਜਿੰਦ ਦਿੱਤੀ ਹੈ, ਜਿਸ ਨੇ ਇਹ ਸਰੀਰ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਫਿਰ ਹਜ਼ੂਰ ਕਹਿੰਦੇ ਨੇ ਖਾਂਦਾ ਪਹਿਨਦਾ ਮੂਕਰ ਪਾਏ। ਉਹ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਵੀ ਖਾਂਦਾ ਹੈ, ਉਹ ਰੱਬ ਦੀਆਂ ਦਿੱਤੀਆਂ ਦਾਤਾਂ ਪਹਿਨਦਾ ਵੀ ਹੈ, ਤੇ ਫਿਰ ਵੀ ਮੁੱਕਰਦਾ ਹੈ ਕਿ ਇਹ ਦਾਤ ਮੈਨੂੰ ਰੱਬ ਦੇ ਕੋਲੋਂ ਨਹੀਂ ਮਿਲੀ। ਹਜ਼ੂਰ ਕਹਿੰਦੇ ਨੇ ਫਿਰ ਉਹਦੀ ਅਗਲੀ ਅਵਸਥਾ ਕੀ ਹੈ ਕਿ ਕੋਟ ਜਨਮ ਭਰਮੈ ਬਹੁ ਜੂਨਾ, ਕਿ ਕਰੋੜਾਂ ਜੂਨੀਆਂ ਦੇ ਵਿੱਚ ਕਹਿੰਦੇ ਨੇ ਫਿਰ ਉਹ ਭਟਕਦਾ ਰਹਿੰਦਾ ਹੈ। ਇਹ ਰੀਤ ਜਿਹੜੀ ਹੈ ਗੁਰਦੇਵ ਜੀ ਕਹਿੰਦੇ ਨੇ ਸਾਕਤ ਦੀ ਹੈ। ਸਾਕਤ ਕੀ ਐਸੀ ਹੈ ਰੀਤ, ਇਹ ਜੀਵਨ ਸਾਕਤ ਜਿਉਂਦਾ ਹੈ। ਇਸ ਲਈ ਸਤਿਗੁਰਾਂ ਨੇ ਬਾਣੀ ਦੇ ਵਿੱਚ ਭਾਈ ਗੁਰਦਾਸ ਜੀ ਨੇ, ਕਬੀਰ ਸਾਹਿਬ ਜੀ ਮਹਾਰਾਜ ਜੀ ਨੇ ਇਹ ਬਾਰ-ਬਾਰ ਜ਼ਿਕਰ ਕੀਤਾ ਕਿ ਸਾਕਤ ਦੀ ਸੰਗਤ ਤੋਂ ਬਚ ਤੂੰ।
ਹੁਣ ਸਾਕਤ ਕਿਹੜਾ ਹੈ? ਇਹ ਅਸੀਂ ਸੋਹਿਲਾ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ ਕਿ ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੀ। ਹਜ਼ੂਰ ਕਹਿੰਦੇ ਨੇ ਸਾਕਤ ਕਿਹੜਾ ਹੈ? ਜਿਹੜਾ ਵਾਹਿਗੁਰੂ ਦੇ ਨਾਮ ਰਸ ਨੂੰ ਨਹੀਂ ਜਾਣਦਾ, ਨਾਮ ਰਸ ਨੂੰ ਉਹਨੇ ਕਦੇ ਮਾਣਿਆ ਹੀ ਨਹੀਂ, ਆਪਣੀ ਹਉਮੈ ਦੇ ਵਿੱਚ ਹੈ ਤੇ ਹਉਮੈ ਉਹਦੇ ਅੰਦਰ ਇੱਕ ਕੰਡੇ ਦੀ ਤਰ੍ਹਾਂ ਇਹ ਰੜਕਦੀ ਰਹਿੰਦੀ ਹੈ। ਮੈਂ ਕੁਛ ਹਾਂ, ਮੈਂ ਕੋਈ ਦੂਜਿਆਂ ਤੋਂ ਵੱਖਰਾ ਹਾਂ। ਹਜ਼ੂਰ ਕਹਿੰਦੇ ਨੇ ਇਹ ਬਿਰਤੀ ਸਾਕਤ ਦੀ ਹੈ। ਇਸ ਲਈ ਬਾਣੀ ਦੇ ਵਿੱਚ ਸਾਕਤ ਦੇ ਬਾਰੇ ਹੋਰ ਵੀ ਬਹੁਤ ਕੁਝ ਆਖਿਆ ਕਿ ਸਾਕਤ ਸਿਉ ਮਨ ਮੇਲ ਨ ਕਰਿਓ, ਤਿਨ ਹਰ ਹਰ ਨਾਮ ਵਿਸਾਰੇ। ਸਾਕਤ ਬਚਨ ਬਿਛੂਆ ਜਿਉ ਡਸੀਐ, ਤਜ ਸਾਕਤ ਪਰੈ ਪਰਾਰੇ। ਹਜ਼ੂਰ ਨੇ ਇਹ ਬਚਨ ਰਾਗ ਨਟ ਨਾਰਾਇਣ ਦੇ ਵਿੱਚ, ਇਹ ਬਚਨ ਜਿਹੜੇ ਨੇ ਰਾਗ ਨਟ ਨਾਰਾਇਣ ਦੀ ਅਸ਼ਟਪਦੀ ਦੇ ਵਿੱਚ ਚੌਥੇ ਪਾਤਸ਼ਾਹ ਦੇ ਉਚਾਰਨ ਕੀਤੇ ਹੋਏ ਨੇ। ਪਹਿਲਾਂ ਕਹਿੰਦੇ ਨੇ ਸਾਕਤ ਸਿਉ ਮਨ ਮੇਲ ਨਾ ਕਰਿਓ, ਸਾਕਤ ਦੇ ਨਾਲ ਕਦੇ ਮੇਲ ਨਾ ਕਰਿਓ। ਸਾਕਤ ਕੈਸਾ? ਜਿਨ ਹਰ ਹਰ ਨਾਮ ਵਿਸਾਰੇ, ਉਹਨੇ ਰੱਬ ਦੇ ਨਾਂ ਨੂੰ ਵਿਸਾਰ ਦਿੱਤਾ ਹੋਇਆ ਹੈ। ਤੇ ਉਹਦਾ ਬਚਨ ਕਹਿੰਦੇ ਨੇ ਇਸ ਤਰ੍ਹਾਂ ਮੈਂ ਸਾਕਤ ਬਚਨ ਬਿਛੂਆ ਜਿਉ ਡਸੀਐ, ਜਿਵੇਂ ਬਿੱਛੂ ਦਾ ਡੰਗ ਹੈ ਨਾ, ਸਾਕਤ ਦਾ ਬਚਨ ਕਹਿੰਦੇ ਨੇ ਉਸ ਤਰ੍ਹਾਂ ਦਾ ਡੰਗ ਮਾਰਦਾ ਹੈ। ਇਸ ਲਈ ਤਜ ਸਾਕਤ ਪਰੈ ਪਰਾਰੇ, ਕਹਿਣ ਲੱਗੇ ਸਾਕਤ ਦਾ ਸੰਗ ਤਜ, ਉਹਦੇ ਤੋਂ ਦੂਰ ਰਹਿ। ਹਜ਼ੂਰ ਕਹਿੰਦੇ ਨੇ ਸਾਕਤ ਉਹ ਹੈ ਜਿਹੜਾ ਰੱਬ ਦੀਆਂ ਦਿੱਤੀਆਂ ਦਾਤਾਂ ਉਹ ਮਾਣਦਾ ਹੈ ਪਰ ਮੁੱਕਰ ਰਿਹਾ ਹੈ। ਇਸ ਲਈ ਹਜ਼ੂਰ ਨੇ ਰਹਾਉ ਵਾਲੀ ਜਿਹੜੀ ਪੰਕਤੀ ਹੈ ਉਹਦੇ ਵਿੱਚ ਇਹ ਬਚਨ ਕੀਤਾ ਹੈ ਕਿ ਸਾਕਤ ਰੱਬ ਵੱਲੋਂ ਬੇਮੁਖ ਹੋ ਗਿਆ। ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਉਸ ਰੱਬ ਵੱਲੋਂ ਹੀ ਬੇਮੁਖ ਹੋ ਗਿਆ ਜਿਹਨੇ ਇਹ ਸਰੀਰ ਦਿੱਤਾ, ਜਿਹਨੇ ਸਰੀਰ ਦੇ ਵਿੱਚ ਜਿੰਦ ਪਾਈ ਹੈ। ਫਿਰ ਸਾਹਿਬ ਕਹਿੰਦੇ ਨੇ ਕੋਟ ਜਨਮ ਭਰਮੈ ਬਹੁ ਜੂਨਾ, ਤੇ ਫਿਰ ਫਲ ਉਹਦਾ ਇਹ ਮਿਲਦਾ ਸਾਕਤ ਨੂੰ ਕਿ ਉਹ ਕਰੋੜਾਂ ਜੂਨੀਆਂ ਦੇ ਵਿੱਚ ਆਖਰ ਨੂੰ ਭਟਕਦਾ ਰਹਿੰਦਾ ਹੈ। ਹੁਣ ਇਹ ਸ਼ਬਦ ਦਾ ਜੇ ਵਿਸਥਾਰ ਵੇਖੀਏ ਥੋੜ੍ਹਾ ਜਿਹਾ, ਬੇਮੁਖ ਕਿਹੜਾ ਮਨੁੱਖ ਹੈ? ਭਾਈ ਗੁਰਦਾਸ ਜੀ ਨੇ ਬੇਮੁਖ ਦਾ ਜ਼ਿਕਰ ਕੀਤਾ। ਸਤਿਗੁਰਾਂ ਨੇ ਆਪਣੀ ਬਾਣੀ ਦੇ ਵਿੱਚ ਇਹ ਬੇਮੁਖ ਬਾਰੇ ਆਖਿਆ ਕਿ ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਜਿਹੜਾ ਗੁਰੂ ਵੱਲੋਂ ਬੇਮੁਖ ਹੋ ਗਿਆ ਹੈ, ਹਜ਼ੂਰ ਕਹਿੰਦੇ ਨੇ ਉਹ ਕਦੇ ਜੀਵਨ ਦਾ ਰਸ ਨਹੀਂ ਲੈ ਸਕਦਾ। ਉਹ ਮੋਕਸ਼ ਰਸ ਕੀ ਹੈ? ਜਦੋਂ ਅਸੀਂ ਵਿਕਾਰਾਂ ਤੋਂ ਮੁਕਤੀ ਪਾ ਲੈਂਦੇ ਹਾਂ, ਕਹਿੰਦੇ ਨੇ ਉਹ ਵਿਕਾਰਾਂ ਤੋਂ ਮੁਕਤ ਹੀ ਨਹੀਂ ਹੋ ਸਕਦਾ। ਬਿਨ ਸਤਿਗੁਰ, ਗੁਰੂ ਤੋਂ ਬਿਨਾਂ ਉਹ ਬੇਮੁਖ ਜਿਹੜਾ ਹੈ ਮੁਕਤ ਨਾ ਪਾਵੇ। ਫਿਰ ਅੱਗੇ ਹਲੂਣਾ ਦਿੱਤਾ, ਪਾਵੇ ਮੁਕਤ ਨਾ ਹੋਰ ਥੈ ਕੋਈ, ਹੋਰ ਕਿਸੇ ਥਾਂ ਤੋਂ ਉਹ ਮੁਕਤੀ ਨਹੀਂ ਪਾ ਸਕੇਗਾ। ਪੁੱਛੋ ਬਬੇਕੀਆਂ ਜਾਏ, ਜਿਹੜੇ ਬਬੇਕਵਾਨ ਪੁਰਸ਼ ਨੇ, ਹਜ਼ੂਰ ਕਹਿੰਦੇ ਨੇ ਉਹਨਾਂ ਨੂੰ ਕਿਤੇ ਪੁੱਛ ਕੇ ਵੇਖ ਲਓ। ਜੇ ਆਪਣੇ ਤੇ ਜਾਂ ਹੋਰ ਕਿਸੇ ਤੇ ਯਕੀਨ ਨਹੀਂ, ਤੇ ਜਿਹੜੇ ਬੁੱਧੀਮਾਨ, ਜਿਹੜੇ ਅਕਲਮੰਦ, ਰੱਬ ਦੇ ਨਾਲ ਜਿਹੜੇ ਜੁੜੇ ਨੇ, ਗੁਰੂ ਦੀ ਮੱਤ ਵਾਲੇ ਨੇ ਜਿਹੜੇ, ਉਹਨਾਂ ਕੋਲੋਂ ਪੁੱਛ ਕੇ ਵੀ ਵੇਖ ਲਓ। ਪੁੱਛੋ ਬਬੇਕੀਆਂ ਜਾਏ, ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਤੋਂ ਬਿਨਾਂ ਉਹ ਮੁਕਤੀ ਨਹੀਂ ਪਾ ਸਕਦਾ। ਹਜ਼ੂਰ ਕਹਿੰਦੇ ਤਿਸ ਸਿਉ ਬੇਮੁਖ, ਹੁਣ ਬੇਮੁਖ ਉਸੇ ਰੱਬ ਵੱਲੋਂ ਹੋ ਗਿਆ, ਜਿਨ ਜੀਉ ਪਿੰਡ ਦੀਨਾ। ਇਹ ਬਚਨ ਅਸੀਂ ਅਕਸਰ ਪੜ੍ਹਦੇ ਹਾਂ ਕਿ ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ। ਹੁਣ ਬੇਮੁਖ ਉਹਦੇ ਵੱਲੋਂ ਹੋਇਆ ਕਿ ਜਿਸ ਨੇ ਇਹ ਤਨ ਨੂੰ ਸਿਰਜਿਆ, ਜਿਹਨੇ ਸ਼ਿੰਗਾਰਿਆ ਹੈ। ਹਜ਼ੂਰ ਕਹਿੰਦੇ ਤਿਸ ਸਿਉ ਬੇਮੁਖ, ਉਸ ਰੱਬ ਵੱਲੋਂ ਬੇਮੁਖ, ਜਿਨ ਜੀਉ, ਜਿਸ ਨੇ ਇਹ ਜਿੰਦ ਦਿੱਤੀ, ਜਿਹਨੇ ਇਹ ਸਰੀਰ ਦਿੱਤਾ ਹੈ। ਤੇ ਇਹ ਬਚਨ ਅਸੀਂ ਅਕਸਰ ਹੀ ਪੜ੍ਹਦੇ ਹਾਂ। ਹਜ਼ੂਰ ਕਹਿੰਦੇ ਨੇ ਕਿ ਜਿਹਨੇ ਤਨ ਨੂੰ ਸ਼ਿੰਗਾਰਿਆ ਹੋਇਆ, ਜਿਹਨੇ ਇਹ ਸਵਾਰਿਆ ਇਸ ਸਰੀਰ ਨੂੰ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਭਾਰਿਆ, ਜਿਹਨੇ ਗਰਭ ਦੀ ਅੱਗ ਤੋਂ ਬਚਾ ਲਿਆ। ਫਿਰ ਬਾਰ ਵਿਵਸਥਾ ਤੁਝੇ ਪਿਆਰੈ ਦੂਧ। ਹੁਣ ਅਗਲਾ ਬਚਨ ਕੀ ਹੈ ਕਿ ਜਦੋਂ ਬਚਪਨ ਸੀ ਨਾ, ਜਦੋਂ ਜਨਮ ਲਿਆ ਹੈ, ਅਜੇ ਖਾਣ ਵਾਸਤੇ ਦੰਦ ਵੀ ਨਹੀਂ, ਅਜੇ ਖਾਣ ਦੀ ਸਮਝ ਵੀ ਕੋਈ ਨਹੀਂ। ਹੁਣ ਖੁਰਾਕ ਰੱਬ ਨੇ ਕਿਹੜੀ ਦੇ ਦਿੱਤੀ? ਬਾਰ ਵਿਵਸਥਾ ਤੁਝੈ ਪਿਆਰੈ ਦੂਧ। ਇਹ ਦਾਤਾਂ ਸਾਰੀਆਂ ਉਸੇ ਦੀਆਂ। ਭਰ ਜੋਬਨ ਭੋਜਨ ਸੁਖ ਸੂਦ। ਭਰ ਜੋਬਨ, ਤੇ ਜਦੋਂ ਜੋਬਨ ਦੇ ਵਿੱਚ ਆਇਆ ਹੋਰ ਸੁੱਖ ਸੁਵਿਧਾ ਮਿਲ ਗਈਆਂ। ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਊਪਰ ਸਾਕ ਸੈਨ। ਬੁਢੇਪਾ ਆ ਗਿਆ। ਕਹਿੰਦੇ ਨੇ ਹੋਰ ਸਾਕ ਅੰਗ ਜਿਹੜੇ ਨੇ, ਔਲਾਦ ਹੈ, ਧੀਆਂ ਪੁੱਤ ਨੇ, ਹੋਰ ਬੱਚੇ ਨੇ, ਕਹਿੰਦੇ ਨੇ ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ ਦੈਨ।
ਤੇ ਮੁਖ ਅਪਿਆਉ, ਅਪਿਆਉ ਦਾ ਅਰਥ ਹੈ ਭੋਜਨ। ਬੈਠ ਕਉ ਦੇਨ, ਬੈਠੇ ਨੂੰ ਭੋਜਨ ਦੇ ਰਹੇ ਨੇ। ਔਲਾਦ ਚੰਗੀ ਹੁੰਦੀ ਹੈ, ਆਗਿਆਕਾਰੀ ਹੁੰਦੀ ਹੈ ਨਾ, ਤੇ ਉਹ ਬਹੁਤ ਵਾਰ ਫਿਰ ਇਸ ਤਰ੍ਹਾਂ ਕਹਿੰਦੇ ਨੇ ਕਿ ਭਈ ਹੁਣ ਤੁਸੀਂ ਪਿਤਾ ਜੀ, ਹੁਣ ਬਾਪੂ ਜੀ ਬੈਠੋ ਤੁਸੀਂ। ਕਹਿਣ ਲੱਗੇ ਉਹ ਬੈਠੇ ਨੂੰ ਦੇ ਰਹੇ ਨੇ, ਪਰ ਇਹ ਸਾਰੀਆਂ ਦਾਤਾਂ ਤੇ ਉਸੇ ਦੀਆਂ, ਔਲਾਦ ਵੀ ਤੇ ਉਸੇ ਦੀ ਦਾਤ ਹੈ, ਇਹ ਸਰੀਰ ਵੀ ਤੇ ਉਸੇ ਦੀ ਦਾਤ ਹੈ। ਇਸ ਲਈ ਹਜ਼ੂਰ ਕਹਿਣ ਲੱਗੇ ਜਿਹਨੇ ਇਹ ਸਭ ਕੁਝ ਦਿੱਤਾ ਸੀ ਨਾ, ਤੇ ਸਾਕਤ ਨੇ ਕੀ ਕੀਤਾ? ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਉਸੇ ਵੱਲੋਂ ਮੁਖ ਮੋੜ ਲਿਆ, ਉਸੇ ਵੱਲੋਂ ਬੇਮੁਖ ਹੋ ਗਿਆ। ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਕੋਟ ਜਨਮ ਭਰਮੈ ਬਹੁ ਜੂਨਾ। ਤੇ ਹੁਣ ਇਹਦਾ ਫਲ ਕੀ ਮਿਲਦਾ ਹੈ? ਫਿਰ ਕਰੋੜਾਂ ਜਨਮਾਂ ਦਾ ਅੱਗੇ ਪੈਂਡਾ ਸ਼ੁਰੂ ਹੋ ਗਿਆ। ਕਈ ਤਰ੍ਹਾਂ ਦੀਆਂ।